Audio Jungle. Audio Jungle.
Vicky ਹੈਗਾ ਇੱਥੇ? ਵਿੱਕੀ, ਵਿੱਕੀ। ਹਾਂ, ਉਹ ਉਹਨੂੰ ਚਾਬੀ ਪੁੱਛੇ ਕਿੱਥੇ ਪਈ ਆ ਇਹਦੀ? ਕਰ ਲਾ ਗੱਲ। ਨਹੀਂ, ਤੇਰਾ ਫੋਨ ਨਹੀਂ ਲੱਗਦਾ ਯਾਰ। ਚਾਬੀ ਚਾਹੀਦੀ ਸੀ, ਵੀਡੀਓ ਕਰਨੀ ਸੀ, ਉੱਥੇ ਖੜੇ ਆ। ਚਾਬੀ ਇੱਥੇ ਪਈ ਆ ਕਿਤੇ?
ਆਹਾ, ਉੱਪਰ ਉੱਪਰਲੀ ਦੇ ਦੇ, ਉੱਪਰਲੀ।
ਹਾਂ ਹਾਂ, ਇੱਥੇ ਰੱਖ ਕੇ।
ਆਜੋ।
ਆਜੋ, ਉੱਥੇ ਫੋਟੋ।
ਇੱਧਰੋਂ ਨਹੀਂ ਆਉਂਦੀ, ਉੱਧਰੋਂ ਖੜ ਕੇ ਐਨੂੰ ਆਉ।
ਆਹੋ।
ਆਹੋ, ਇੱਥੇ ਕਰ ਦਈਏ।
ਨਹੀਂ, ਚਲੋ ਚਲੋ ਅੰਦਰ।
ਆਹੋ, ਥੱਲੇ ਆ ਇਹਨਾਂ ਵਾਲੇ ਤੇ ਇਹਦੇ ਤੇ ਪਵਾ ਦਾਂਗੇ ਮਨਜੀਤ ਨੂੰ। ਧੰਨਵਾਦੀ।
ਆਪਣਾ ਆਪਦਾ ਕਲਿਆਣੀ ਆ।
ਗੱਲ ਪੱਕੀ।
ਹੁਣ ਤਾਂ ਕਲਿਆਣੀ ਦੋ ਹੋ ਗਏ।
ਦੋ ਇੱਕ ਦੇ ਨਾਲ।
ਓਏ ਹੁਣ ਐ ਨਾ ਕਹੋ ਵਿੱਚ।
ਆਜੋ ਕਰ ਜੀ।
ਆਜੋ ਭਾਈ, ਆਜੋ ਸਾਰੇ, ਆਜੋ ਫੋਟੋ।
ਆਜੋ ਭਾਈ, ਭਾਈ ਸਰਪੰਚ।
ਰੁਕ ਜਾਓ ਇੱਕ ਮਿੰਟ, ਰੁਕ ਜਾਓ ਜੀ।
ਵੀਡੀਓ ਬਣਾ ਲਾਂਗੇ।
ਚਲੋ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮਾੜੇ ਬੋਲੋ ਕੁਛ, ਲੋੜ ਹੀ ਨਹੀਂ ਹੁਣ। ਫੋਟੋ ਤਾਂ ਹੋ ਗਈ,
ਆਡਰ ਕਰਾ ਲਈ। ਬਹੁਤ ਹੀ ਸਤਿਕਾਰਯੋਗ ਦਰਸ਼ਕ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਅਸੀਂ ਅਮਰ ਸ਼ਹੀਦਾਂ ਦੀ ਅਮਰ ਗਾਥਾ ਜਿੱਥੇ ਤੁਹਾਡੀ ਸੇਵਾ 'ਚ ਰੱਖੀ ਆ, ਉੱਥੇ ਸਾਡੇ ਨਗਰ ਦੇ ਮਹਾਨ ਸ਼ਹੀਦ ਸ਼ਹੀਦ ਭਾਈ ਧਿਆਨ ਸਿੰਘ ਜੀ ਮੰਡ ਬੰਸੀਪੁਰਾ ਨਗਰ ਦੇ ਜੰਮਪਲ ਹੋਏ, ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਤੋਂ ਗ਼ਦਰ ਲਹਿਰ ਦਾ ਮੁੱਢ ਬੰਨ੍ਹਿਆ ਤੇ ਹਿੰਦੁਸਤਾਨ ਵਾਪਸ ਆਏ ਤੇ ਇੱਕ ਹਥਿਆਰਬੰਦ ਸੰਘਰਸ਼ ਸ਼ੁਰੂ ਕੀਤਾ ਤੇ ਨਾਲ ਹੀ ਸਿੱਖ ਫੌਜੀਆਂ ਨੂੰ ਗਦਰ ਕਰਨ ਵਾਸਤੇ ਪ੍ਰੇਰਿਤ ਕੀਤਾ ਤੇ ਇੱਕ ਪਲੈਨਿੰਗ ਕੀਤੀ ਗਈ ਕਿ ਜਿੰਨੇ ਵੀ ਅੰਗਰੇਜ਼ ਰਾਜ ਦੇ ਦੌਰਾਨ ਸਿੱਖ ਫੌਜੀ ਨੇ, ਉਹਨਾਂ ਨੂੰ ਗਦਰ ਵਾਸਤੇ ਮਨਾਇਆ ਤੇ ਉਹਨਾਂ ਨੇ ਸਮੇਤ ਹਥਿਆਰਾਂ ਦੇ ਜਿਹੜਾ ਗਦਰ ਕਰਨ ਵਾਸਤੇ ਯੋਧਿਆਂ ਦੇ ਨਾਲ ਰਲ ਕੇ ਸੰਘਰਸ਼ ਕਰਨ ਵਾਸਤੇ ਹਾਮੀ ਭਰ ਦਿੱਤੀ ਸੀ। ਤੇ ਇਹ ਜਿਹੜੀ ਸਾਰੀ ਪਲੈਨਿੰਗ ਸੀ, ਇਹਦੇ ਅਧੀਨ ਹੀ ਇੱਕ ਤਕੜਾ ਜਥਾ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਜੀ ਸਰਾਭਾ ਤੇ ਸ਼ਹੀਦ ਭਾਈ ਧਿਆਨ ਸਿੰਘ ਜੀ ਮੰਡ, ਚੰਦ ਚੰਦਾ ਸਿੰਘ ਬੜੈਚ, ਲਾਲ ਸਿੰਘ ਸਾਹਬਾਨ, ਰਹਿਮਤ ਅਲੀ ਵਜੀਦ ਕੇ ਤੇ ਜਗਤ ਸਿੰਘ ਬਿੰਜਲ, ਹੋਰ ਵੀ ਅਨੇਕਾਂ ਨੌਜਵਾਨ ਜਿਹੜੇ ਫਿਰੋਜ਼ਪੁਰ ਛਾਉਣੀ ਦੇ ਵਿੱਚ ਜੋ ਸਿੱਖ ਫੌਜੀਆਂ ਨੂੰ ਗਦਰ ਕਰਾਉਣ ਵਾਸਤੇ ਗਏ ਸੀ।
ਰਹਿਮਤ ਅਲੀ ਜੀ, ਜਗ ਸਿੰਘ
ਸੋ ਕਿਸੇ ਦੇ ਕਾਰਨ, ਕਿਸੇ ਚੁਗਲੀ ਦੇ ਕਾਰਨ ਲਾ ਲਓ ਵੀ ਅੰਗਰੇਜ਼ ਹਕੂਮਤ ਨੂੰ ਇਹ ਗਿਆਨ ਹੋ ਜਾਂਦਾ, ਉਹ ਸਿੱਖ ਫੌਜੀਆਂ ਤੋਂ ਹਥਿਆਰ ਵਾਪਸ ਲੈ ਲੈਂਦੇ ਨੇ। ਤੇ ਜਦੋਂ ਜਥੇ ਉੱਥੇ ਨੇੜੇ ਫਿਰੋਜ਼ਪੁਰ ਦੇ ਪਹੁੰਚਦੇ ਨੇ, ਇਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਜਿਹੜਾ ਸਿੱਖ ਫੌਜੀਆਂ ਤੋਂ ਹਥਿਆਰ ਲੈ ਲਏ ਗਏ ਨੇ। ਤੇ ਉੱਥੋਂ ਫਿਰ ਇਹ ਸਿੰਘ ਜਿਹੜੇ ਨੇ ਆਪਣਾ ਲੁਧਿਆਣੇ ਨੂੰ ਵਾਪਸ ਆਉਣ ਦਾ ਯਤਨ ਕਰਦੇ ਨੇ। ਬਹੁਤ ਸਾਰੇ ਨੌਜਵਾਨ ਸ਼ਹੀਦ ਦੇ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭੇ ਦੀ ਅਗਵਾਈ ਦੇ ਹੇਠ ਇੱਕ ਟ੍ਰੇਨ ਤੇ ਸਵਾਰ ਹੋ ਕੇ ਜਿਹੜਾ ਲੁਧਿਆਣੇ ਵਾਪਸ ਲੁਧਿਆਣੇ ਵਾਸਤੇ ਚੱਲ ਪੈਂਦੇ ਨੇ ਤੇ ਸੱਤ ਅੱਠ ਸਿੰਘਾਂ ਦਾ ਜਥਾ ਜਿਹੜਾ ਟ੍ਰੇਨ ਚੜ੍ਹਨ ਤੋਂ ਰਹਿ ਜਾਂਦਾ। ਤੇ ਉਸ ਟਾਈਮ ਫਿਰ ਟਾਂਗਿਆਂ ਦੀ ਸਵਾਰੀ ਆਮ ਹੁੰਦੀ ਸੀ, ਜਿਹੜੀ ਘੋੜਾ ਤੇ ਟਾਂਗਾ। ਇਹ ਨੌਜਵਾਨ ਦੋ ਤਿੰਨ ਟਾਂਗਿਆਂ ਤੇ ਸਵਾਰ ਹੋ ਕੇ ਵਾਪਸ ਫਿਰੋਜ਼ਪੁਰ ਤੋਂ ਆ ਰਹੇ ਸੀ ਤਾਂ ਮਿਸ਼ਰੀ ਵਾਲੇ ਨਹਿਰਾਂ ਦੇ ਉੱਪਰ ਨਾਕਾ ਲੱਗਿਆ ਹੋਇਆ ਸੀ। ਤੇ ਤੁਹਾਨੂੰ ਪਤਾ ਵੀ ਜਦੋਂ ਕੋਈ ਸੰਘਰਸ਼ ਚੱਲਦਾ ਤੇ ਪੁਲਿਸ ਦੀ ਬਾਜ ਅੱਖ ਨੌਜਵਾਨਾਂ ਤੇ ਹੁੰਦੀ ਆ। ਇਹਨਾਂ ਨੂੰ ਸ਼ੱਕੀ ਹਾਲਤ ਦੇ ਵਿੱਚ ਦੇਖ ਕੇ ਉੱਥੇ ਪੁਲਿਸ ਰੋਕਦੀ ਆ ਤੇ ਉੱਥੇ ਗੱਲਾਂ ਬਾਤਾਂ ਕਰਦਿਆਂ ਜਾਂ ਇਹਨਾਂ ਦੀ ਪੁੱਛਗਿੱਛ ਕਰਦਿਆਂ ਥਾਣੇਦਾਰ ਨੇ ਤੈਸ਼ ਦੇ ਵਿੱਚ ਆ ਕੇ ਇੱਕ ਨੌਜਵਾਨ ਦੇ ਜਿਹੜਾ ਰਹਿਮਤ ਅਲੀ ਵਜੀਦਕੇ ਦੇ ਮਾਰ ਦਿੱਤਾ ਜਾਂਦਾ ਲਫੇੜਾ ਵਗੈਰਾ ਜਾਂ ਤੂੰ ਤੂੰ ਮੈਂ ਮੈਂ ਹੁੰਦੀ ਆ, ਤਾਂ ਉੱਥੇ ਨਾਲ ਇੱਕ ਸਿੰਘ ਨੇ ਆਪਣੀ ਡੱਬ ਚੋਂ ਪਿਸਤੌਲ ਕੱਢ ਕੇ ਨਾਲ ਹੀ ਥਾਣੇਦਾਰ ਦੇ ਫੈਰ ਮਾਰਿਆ।
ਰਹਿਮਤ ਅਲੀ ਜਗ ਸਿੰਘ ਬਿੰਜਲ ਨੇ ਮਾਰੇ।
ਜਗਤ ਸਿੰਘ ਬਿੰਜਲ ਨੇ, ਸਾਡੇ ਸਤਿਕਾਰਯੋਗ ਥਾਣੇਦਾਰ ਸਾਹਿਬ ਦੱਸਦੇ ਨੇ ਵੀ ਉਹ ਜਦੋਂ ਫੈਰ ਮਾਰਿਆ, ਥਾਣੇਦਾਰ ਮਰ ਗਿਆ। ਉੱਥੇ ਨਾਲ ਇੱਕ ਦੋ ਹੋਰ ਵੀ, ਚਲੋ ਜਦੋਂ ਫਿਰ ਮੁਕਾਬਲਾ ਸ਼ੁਰੂ ਹੋ ਜਾਂਦਾ ਫਿਰ ਕੈਜੁਅਲਟੀਆਂ ਤਾਂ ਹੁੰਦੀਆਂ ਹੀ ਨੇ। ਸੋ ਦੋਸਤੋ, ਜਦੋਂ ਉੱਥੇ ਮੁਕਾਬਲਾ ਸ਼ੁਰੂ ਹੋ ਜਾਂਦਾ ਤੇ ਉੱਥੇ ਦੱਸਦੇ ਆ ਵੀ ਉਦੋਂ ਝੱਲ ਬਹੁਤ ਜ਼ਿਆਦਾ ਹੁੰਦੀ ਸੀ ਤੇ ਸਿੰਘ ਸਾਰੇ ਝੱਲ ਦੇ ਵਿੱਚ ਵੜ ਜਾਂਦੇ ਨੇ। ਉੱਥੇ ਫਿਰ ਸ਼ਹੀਦ ਭਾਈ ਧਿਆਨ ਸਿੰਘ ਮੰਡ ਤੇ ਇਹਨਾਂ ਦੇ ਨਾਲ ਇੱਕ ਹੋਰ ਸਿੰਘ ਚੰਦਾ ਸਿੰਘ ਬੜੈਚ, ਇਹ ਆਪਣੇ ਸਾਥੀ ਸਿੰਘਾਂ ਨੂੰ ਕਹਿੰਦੇ ਨੇ ਵੀ ਅਸੀਂ ਹੁਣ ਇੱਥੇ ਇਹਨਾਂ ਦਾ ਮੁਕਾਬਲਾ ਕਰਾਂਗੇ, ਕਿਉਂਕਿ ਸਾਰੇ ਜਾਣੇ ਆਪਾਂ ਇੱਥੇ ਮਾਰੇ ਗਏ ਤਾਂ ਆਪਣਾ ਗਾਂਹ ਦੇਸ਼ ਦੀ ਆਜ਼ਾਦੀ ਦੀ ਜਿਹੜੀ ਲਹਿਰ ਆ ਬਹੁਤ ਮੱਠੀ ਪੈ ਜੂ।
ਚੰਦਾ ਸਿੰਘ ਬੜੈਚ।
ਸਾਰੇ ਸਿੰਘਾਂ ਨੂੰ ਬਚ ਕੇ ਨਿਕਲਣ ਵਾਸਤੇ ਇਹ ਪ੍ਰੇਰ ਤੇ ਪ੍ਰੇਰਦੇ ਨੇ ਤੇ ਖੁਦ ਆਪਣੀ ਜਾਨ ਕੁਰਬਾਨ ਕਰਨ ਵਾਸਤੇ ਉੱਥੇ ਪੁਲਿਸ ਦਾ ਮੁਕਾਬਲਾ ਕਰਨ ਵਾਸਤੇ ਰੁਕ ਜਾਂਦੇ ਨੇ।
ਬੜੀ ਵੱਡੀ ਗੱਲ ਹੁੰਦੀ ਆ, ਨਹੀਂ ਤਾਂ ਹਰ ਬੰਦੇ ਦੀ ਪਹਿਲ ਇਹ ਹੁੰਦੀ ਆ ਵੀ ਮੈਂ ਬਚ ਕੇ ਨਿਕਲਾਂ, ਅਗਲੀ ਲੜਾਈ ਲੜਾਂ। ਪਰ ਇੱਥੇ ਭਾਈ ਧਿਆਨ ਸਿੰਘ ਮੰਡ ਅਤੇ ਚੰਦਾ ਸਿੰਘ ਵੜੈਚ, ਇਹਨਾਂ ਨੇ ਆਪਣੇ ਸਾਥੀ ਸਿੰਘਾਂ ਨੂੰ ਜਾਣ ਵਾਸਤੇ ਕਹਿਤਾ ਤੇ ਖੁਦ ਮੁਕਾਬਲੇ ਵਾਸਤੇ ਤਿਆਰ ਹੋ ਗਏ। ਛੋਟੇ ਹਥਿਆਰ ਸੀ, ਪਿਸਟਲ ਵਗੈਰਾ ਸੀ, ਜਿੰਨਾ ਸਰਿਆ ਮੁਕਾਬਲਾ ਕੀਤਾ। ਉਸ ਤੋਂ ਉਪਰੰਤ ਜਾਮੇ ਸ਼ਹਾਦਤ ਪੀ ਗਏ। ਇਹ ਜਿਹੜਾ ਸਤਾਈ ਗਿਆਰਾਂ ਉੱਨੀ ਸੌ ਚੌਦਾਂ ਦੀ ਇਹ ਘਟਨਾ, ਮਿਸ਼ਰੀ ਵਾਲੇ ਨਹਿਰਾਂ ਦੇ ਨੇੜੇ ਇਹ ਮੁਕਾਬਲੇ ਦੇ ਵਿੱਚ ਭਾਈ ਧਿਆਨ ਸਿੰਘ ਮੰਡ ਅਤੇ ਚੰਦਾ ਸਿੰਘ ਵੜੈਚ ਜਿਹੜਾ ਜਾਮੇ ਸ਼ਹਾਦਤ ਪੀ ਜਾਂਦੇ ਨੇ ਤੇ ਬਹੁਤ ਸਾਰੇ ਸਿੰਘਾਂ ਨੇ ਜਥਿਆਂ ਨੂੰ ਬਾਅਦ ਦੇ ਵਿੱਚ ਫੜ ਕੇ ਫਾਂਸੀਆਂ ਵੀ ਦਿੱਤੀਆਂ ਜਾਂਦੀਆਂ ਨੇ। ਸੋ ਜਿਹੜੀ ਆਜ਼ਾਦੀ ਦਾ ਅਸੀਂ ਅੱਜ ਆਨੰਦ ਨਿੱਘ ਮਾਣ ਰਹੇ ਹਾਂ, ਸੋ ਇਹ ਆਜ਼ਾਦੀ ਸਾਡੇ ਇਹਨਾਂ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਦੇ ਨਾਲ ਹਾਸਲ ਹੋਈ ਇਹ ਆਜ਼ਾਦੀ ਆ, ਜਿਹੜੀ ਕਿ ਦੇਸ਼ ਆਜ਼ਾਦੀ ਮਾਣ ਰਿਹਾ। ਸੋ ਅੱਜ ਇਹ ਅੱਜ ਦੀ ਇਹ ਜਿਹੜੀ ਵਿਸ਼ੇਸ਼ ਰਿਪੋਰਟ ਆ, ਬਾਬਾ ਧਿਆਨ ਸਿੰਘ ਜੀ ਮੰਡ ਤੇ ਚੰਦਾ ਸਿੰਘ ਜੀ ਵੜੈਚ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਅੱਜ ਦੇ ਸਮਾਗਮ ਤੇ ਤੁਹਾਨੂੰ ਜਾਣਕਾਰੀ ਦਿੱਤੀ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਪਸੰਦ ਆਊਗੀ। ਉਦੋਂ ਤੱਕ
ਸਹਿਜ ਪਾਠ ਰੱਖਿਆ ਕੇ ਦੱਸ ਦੇਣਾ।
ਬੰਦ ਕਰੀਏ।